ਆ ਜੋ ਮੋਟਰਸਾਈਕਲ ਵਾਲਾ ਮੋਟਰਸਾਈਕਲ ਭਜਾ ਰਿਹਾ, ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਭਜਾ ਕਿਉਂ ਰਿਹਾ ਮੋਟਰਸਾਈਕਲ। ਵੇਖ ਸਕਦੇ ਹੋ ਤੁਸੀਂ ਕਿ ਜਦੋਂ ਰੋਕਣ ਦੀ ਕੋਸ਼ਿਸ਼ ਕਰਦੇ ਆ ਤਾਂ ਫਿਰ ਇਹ ਰੁਕਦਾ ਨਹੀਂ, ਇਸ ਦੀ ਸਪੀਡ ਜ਼ਿਆਦਾ ਹੈ। ਔਰ ਰੋਕਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਆ, ਪਹਿਲੇ ਇਹ ਵੀ ਤੁਹਾਨੂੰ ਕਲੀਅਰ ਕਰਾਂਗੇ, ਫਿਰ ਤੁਹਾਨੂੰ ਦੱਸ ਦਈਏ ਕਿ ਇਹ ਭਜਾ ਕਿਉਂ ਰਿਹਾ, ਇਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਗੱਲਬਾਤ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਚੰਡੀਗੜ੍ਹ ਦੀਆਂ ਤਸਵੀਰਾਂ ਨੇ। ਚੰਡੀਗੜ੍ਹ ਦੇ ਵਿੱਚ ਕਹਿੰਦੇ ਆ ਕਿ ਕਾਨੂੰਨ ਬਹੁਤ ਸਖਤ ਹੈ ਤੇ ਅ, ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਨਿਯਮ ਜਿਹੜੇ ਆ ਉਹ ਬਹੁਤ ਸਖਤ ਨੇ। ਤਾਂ ਹੁਣ ਟ੍ਰੈਫਿਕ ਨਿਯਮਾਂ ਦੀ ਅਸੀਂ ਗੱਲ ਕਰ ਦਈਏ ਕਿ ਜਦੋਂ ਇਹ ਮੋਟਰਸਾਈਕਲ ਵਾਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ ਤਾਂ ਇਹ ਰੁਕਿਆ ਨਹੀਂ, ਇਸ ਦੇ ਪਿੱਛੇ ਗੱਡੀ ਭਜਾਈ ਆ, ਫਿਰ ਅੱਗੇ ਜਾ ਕੇ ਰੁਕਿਆ, ਇਹ ਫਿਰ ਨਹੀਂ ਰੁਕਿਆ। ਤਾਂ ਫਿਰ ਅਸੀਂ ਦੱਸ ਦਈਏ ਕਿ ਕੈਮਰੇ ਲੱਗੇ ਹੋਏ ਆ ਸਾਰੀ ਸੜਕ ਦੇ ਉੱਪਰ, ਹਰ ਲਾਈਟ ਤੋਂ ਪਹਿਲਾਂ ਕੈਮਰੇ ਲੱਗੇ ਆ। ਕੀ ਇਸ ਦਾ ਨੰਬਰ ਜੋ ਆ ਉਹ ਟਰੇਸ ਹੋਵੇਗਾ? ਕੀ ਇਸ ਨੰਬਰ ਫੜਿਆ ਜਾਵੇਗਾ? ਫੜਿਆ ਕਿਵੇਂ ਜਾਵੇਗਾ? ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਦੇ ਵਿੱਚ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਉਂ ਇਸ ਨੂੰ ਰੋਕਿਆ ਜਾ ਰਿਹਾ। ਕਿ ਇੱਥੇ ਇੱਕ ਟੇਪ ਦਾ ਰਿਵਾਜ ਬਹੁਤ ਚੱਲ ਰਿਹਾ ਕਿ ਨੰਬਰ ਦੇ ਉੱਤੇ ਟੇਪ ਲਗਾ ਦਿੰਦੇ ਆ, ਉਹ ਨੰਬਰ ਕਿਸੇ ਕੈਮਰੇ ਵਿੱਚ ਨਹੀਂ ਆਉਣਾ, ਜਿੰਨੀਆਂ ਮਰਜ਼ੀ ਲਾਈਟਾਂ ਤੁਸੀਂ ਕ੍ਰਾਸ ਕਰਦੇ ਜਾਓ। ਪੁਲਿਸ ਤਕਰੀਬਨ ਹੀ ਚੌਂਕਾਂ ਦੇ ਵਿੱਚੋਂ ਹਟਾ ਦਿੱਤੀ ਗਈ ਆ। ਕੋਈ ਵੀ ਪੁਲਿਸ ਕਿਸੇ ਨੂੰ ਟ੍ਰੈਫਿਕ ਚਲਾਨਾਂ ਬਾਰੇ ਜਾਂ ਐਵੇਂ ਰੋਕੇਗੀ ਨਹੀਂ, ਕਿਸੇ ਸਾਧਨ ਨੂੰ ਚੈੱਕ ਨਹੀਂ ਕਰੇਗੀ ਉਸ ਸਾਧਨ ਦੇ ਵਿੱਚ ਕੀ ਜਾ ਰਿਹਾ, ਕਿਉਂ ਜਾ ਰਿਹਾ, ਕੀ ਨਹੀਂ, ਇਸ ਤਰ੍ਹਾਂ। ਹੁਣ ਇਹ ਇੱਥੇ ਲਗਾਤਾਰ ਤੁਹਾਨੂੰ ਬਹੁਤ ਸਾਰੀਆਂ ਬਾਈਕਾਂ ਮਿਲਣਗੀਆਂ, ਬਹੁਤ ਸਾਰੇ ਮੋਟਰਸਾਈਕਲ, ਕਾਰਾਂ ਤੱਕ ਮਿਲਣਗੀਆਂ ਜਿਨ੍ਹਾਂ ਦੇ ਉੱਤੇ ਟੇਪ ਲੱਗੀ ਹੁੰਦੀ ਆ, ਨੰਬਰਾਂ ਉੱਤੇ ਟੇਪ ਲੱਗੀ ਆ, ਕੈਮਰੇ ਨੇ ਚਲਾਨ ਕਰਨਾ ਨਹੀਂ ਹੋਣਾ, ਗੱਲ ਖਤਮ, ਚਲੇ ਜਾਓ। ਡਰਾਈਵਰ ਦੇ ਕੋਲ ਲਾਇਸੈਂਸ ਹੈ ਨਹੀਂ ਹੈ, ਨਿਕਲ ਜਾਓ, ਕਿਸੇ ਨੇ ਕੁਝ ਨਹੀਂ ਵੇਖਣਾ। ਜਦ ਨੰਬਰ ਹੀ ਨਹੀਂ ਪੜ੍ਹਿਆ ਗਿਆ, ਕੋਈ ਇੰਸ਼ੋਰੈਂਸ, ਕੋਈ ਲਾਇਸੈਂਸ, ਕਿਸੇ ਨੇ ਕਿਸੇ ਤਰ੍ਹਾਂ ਦੀ ਚੀਜ਼ ਪੁੱਛਣ ਦਾ ਵੀ ਕਾਰਨ ਨਹੀਂ, ਤੇ ਕੈਮਰੇ ਨੇ ਰੋਕ ਨਹੀਂ ਲੈਣਾ। ਆਪਣੀ ਮਰਜ਼ੀ ਨਾਲ ਚੰਡੀਗੜ੍ਹ ਦੇ ਜਿਹੜੇ ਇਹ ਕਾਨੂੰਨ ਆ ਇਹ ਬਿਲਕੁਲ ਖਰਾਬ ਕੀਤਾ ਜਾ ਰਿਹਾ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜੋ ਪੁਲਿਸ ਪਹਿਲਾਂ ਚੈਕਿੰਗ ਕਰਦੀ ਹੁੰਦੀ ਸੀ ਉਹ ਹਟਾ ਦਿੱਤੀ ਗਈ ਆ, ਉਹ ਸਹੀ ਕਰਿਆ? ਇਸ ਦੇ ਨਾਲ ਪਹਿਲਾਂ ਵੀ ਇੱਕ ਦੋ ਵੀਡੀਓ ਵਾਇਰਲ ਹੋਈਆਂ ਔਰ ਬਹੁਤ ਸਾਰੇ ਲੋਕ ਸਾਨੂੰ ਇਹ ਮੈਸੇਜ ਦਿੰਦੇ ਆ ਕਿ ਭਾਈ ਸਾਹਿਬ ਜੀ ਹੁਣ ਬਾਈਕਾਂ ਚੋਰੀ ਦੀਆਂ ਵੀ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਕਿ ਚੰਡੀਗੜ੍ਹ ਦੇ ਵਿੱਚੋਂ ਬਾਈਕਾਂ ਚੋਰੀ ਵੀ ਹੋ ਰਹੀਆਂ, ਚੰਡੀਗੜ੍ਹ ਦੇ ਵਿੱਚ ਸਨੈਚਿੰਗ ਵੀ ਹੋ ਰਹੀ ਹੈ, ਚੰਡੀਗੜ੍ਹ ਦੇ ਵਿੱਚ ਮੋਬਾਈਲ ਵੀ ਖੋਹੇ ਜਾ ਰਹੇ ਆ, ਕਿਉਂਕਿ ਨੰਬਰ ਪਲੇਟਾਂ ਦੇ ਉੱਤੇ ਟੇਪ ਲਗਾ ਛੱਡੀ ਆ। ਕੈਮਰੇ ਨੇ ਰੋਕ ਨਹੀਂ ਲੈਣਾ ਔਰ ਚਲਾਨ ਹੋਣਾ ਨਹੀਂ, ਗੱਲ ਖਤਮ। ਸਿੱਧੇ ਹੀ ਬੰਦੇ ਜਿੱਧਰ ਨੂੰ ਮਰਜ਼ੀ ਚਲੇ ਜਾਣ। ਔਰ ਜਦੋਂ ਅਸੀਂ ਕਈ ਵਾਰੀ ਕੀ ਹੋ ਰਿਹਾ ਇੱਥੇ ਕਿ ਕਿਸੇ ਦੀ ਖੜੀ ਬਾਈਕ ਦੇ ਉੱਤੇ ਵੀ ਟੇਪ ਲਗਾ, ਇੱਕ ਦਿਨ ਪਹਿਲਾਂ ਵੀ ਅਸੀਂ ਕਿਸੇ ਨੂੰ ਰੋਕਿਆ ਸੀ ਤਾਂ ਉਸਨੇ ਕਿਹਾ ਕਿ ਮੇਰੀ ਬਾਈਕ ਹੈ ਭਾਜੀ, ਤਾਂ ਮੇਰੀ ਬਾਈਕ ਤੇ ਮੈਂ ਜੇ ਟੇਪ ਲਗਾਉਣੀ ਹੁੰਦੀ ਤਾਂ ਮੈਂ ਅੱਗੇ ਵੀ ਲਗਾਉਂਦਾ, ਅੱਗੇ ਤਾਂ ਮੈਂ ਲਗਾਈ ਨਹੀਂ, ਆ ਪਿੱਛੇ ਪਤਾ ਨਹੀਂ ਕਿੰਨੇ। ਇਸ ਤਰ੍ਹਾਂ ਸ਼ੈਤਾਨੀਆਂ ਵੀ ਚੱਲ ਰਹੀਆਂ। ਤਾਂ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਕਿ ਇਸ ਨੂੰ ਰੋਕਦੇ ਆ, ਇਸ ਨੂੰ ਕਹਿੰਦੇ ਆ ਕਿ ਭਾਈ ਤੇਰੇ ਟੇਪ ਲੱਗੀ, ਇਹਨੂੰ ਲਾਹ ਲੈ, ਉਤਾਰ ਲੈ ਟੇਪ। ਲੇਕਿਨ ਨੌਜਵਾਨ ਕੀ ਆ, ਉਹ ਆਪਣੀ ਮਰਜ਼ੀ ਨਾਲ ਜਦੋਂ ਉਹਦੇ ਅੱਗੇ ਝਾਤੀ ਮਾਰੀ ਤੇ ਉਹਨੇ ਅੱਗੇ ਵੀ ਟੇਪ ਲਗਾਈ ਹੋਈ ਸੀ ਅਗਲੀ ਨੰਬਰ ਪਲੇਟ ਤੇ ਵੀ, ਕਿਉਂਕਿ ਉਹ ਖੁਦ ਲੱਗੀ ਹੋਈ ਸੀ। ਤਾਂ ਇਸ ਕਰਕੇ ਦੱਸ ਦਈਏ ਕਿ ਹੁਣ ਸਿਰਫ ਕੈਮਰੇ ਆ, ਪੁਲਿਸ ਵਾਲਾ ਜਿਹੜਾ ਡਰ ਆ ਉਹ ਲੋਕਾਂ ਦੇ ਵਿੱਚੋਂ ਮੁੱਕ ਗਿਆ, ਚੰਡੀਗੜ੍ਹ ਪੁਲਿਸ ਦਾ ਜੋ ਡਰ ਹੈ ਉਹ ਮੁੱਕ ਗਿਆ।
ਚੰਡੀਗੜ੍ਹ ਪੁਲਿਸ ਹੁਣ ਬਸ ਇਸ ਚੀਜ਼ ਨੂੰ ਲੈ ਕੇ ਵੇਖ ਰਹੀ ਹੈ ਕਿ ਕੈਮਰੇ ਸਾਡੇ ਚਲਾਨ ਕਰ ਰਹੇ ਆ ਤੇ ਕੈਮਰਿਆਂ ਦੀ ਕਮਾਈ ਆਮਦਨ ਕੀ ਆ ਰਹੀ ਆ। ਆਮਦਨ ਕਿੱਥੋਂ ਆਉਣੀ, ਕਮਾਈ ਕਿੱਥੋਂ ਆਉਣੀ, ਮਾਲੀਆ ਕਿੱਥੋਂ ਇਕੱਠਾ ਹੋਣਾ ਕਿ ਤੁਸੀਂ ਚਲਾਨਾਂ ਵਾਲੀ ਜਿਹੜੀ ਗੇਮ ਆ ਉਹ ਖਤਮ ਕਰ ਦਿੱਤੀ ਆ। ਜਦੋਂ ਟੇਪ ਲਗਾ ਲਈ ਨੰਬਰ ਦੇ ਉੱਤੇ, ਚਲਾਨ ਕਿਸ ਨਾਲ ਹੋਣਾ ਤੇ ਕਿਵੇਂ ਹੋਣਾ। ਇਹਦੇ ਬਾਰੇ ਤੁਸੀਂ ਕਮੈਂਟ ਕਰਨਾ ਕਿ ਇਹ ਕਾਨੂੰਨ ਸਹੀ ਆ ਜਾਂ ਗਲਤ ਹੈ। ਚੰਡੀਗੜ੍ਹ ਵਾਸਤੇ ਕਿਤੇ ਨਾ ਕਿਤੇ ਇਹ ਕਾਨੂੰਨ ਖਤਰਨਾਕ ਹੋ ਸਕਦਾ। ਜਿਵੇਂ ਚੰਡੀਗੜ੍ਹ ਪੁਲਿਸ ਨੇ ਬਿਲਕੁਲ ਗੱਡੀਆਂ ਰੋਕਣੀਆਂ, ਚੈੱਕ ਕਰਨੀਆਂ, ਕਿਸੇ ਦਾ ਲਾਇਸੈਂਸ ਚੈੱਕ ਕਰਨਾ ਬੰਦ ਕਰ ਦਿੱਤਾ, ਤਾਂ ਇਸ ਦੇ ਨਾਲ ਮੁਸ਼ਕਲਾਂ ਪੈਦਾ ਹੋ ਸਕਦੀਆਂ। ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰ ਦਿਓ, ਤਾਂ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਧੰਨਵਾਦ।